ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਨਿਊਜ਼ ਹੱਟ ਪੰਜਾਬ ਚੈਨਲ ਦੇ ਨਾਲ ਤੇ ਮੈਂ ਸਤਨਾਮ ਸਿੰਘ ਘਾਰੂ ਤੁਹਾਡਾ ਸਵਾਗਤ ਕਰਦਾ। ਇਸ ਵਕਤ ਅਸੀਂ ਖੜੇ ਹਾਂ ਮੋਗਾ ਦੇ ਬੱਸ ਸਟੈਂਡ ਦੇ ਉੱਪਰ ਤੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਖੁਸ਼ੀ ਦਾ ਮਾਹੌਲ ਹੈ, ਜਿੱਦਾਂ ਰੰਗਰੂਟ ਟ੍ਰੇਨਿੰਗ ਲਈ ਜਾਂਦੇ ਹੋਣ। ਬਿਲਕੁਲ ਤੁਸੀਂ ਸੱਚ ਸੁਣਿਆ ਕਿ ਅੱਜ ਦੋ ਨੌਜਵਾਨਾਂ ਨੂੰ, ਦੋ ਅਕੈਡਮੀਆਂ ਇਹੋ ਜਿਹੀਆਂ ਨੇ ਜੋ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਸਮਾਜ ਭਲਾਈ ਦੇ ਕਾਰਜ ਕਰ ਰਹੀਆਂ ਨੇ। ਬਾਪੂ ਮੁਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਪੰਡੋਰੀ ਅਰਾਈਆਂ ਔਰ ਮੋਗਾ ਤੋਂ ਸਰਬਜੀਤ ਕੌਰ ਬਰਾੜ ਨੇ ਡਾਕਟਰ ਸਾਹਿਬ, ਜੋ ਲਗਾਤਾਰ ਸਮਾਜ ਸੇਵੀ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਅੱਜ ਦੋ ਨੌਜਵਾਨ ਇੱਕ ਨਵੇਂ ਮਿਸ਼ਨ ਲਈ ਚੱਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਵੀਰ ਜੀ ਦਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਤੋਖ ਸਿੰਘ ਹੈ ਜੀ।
ਅੱਜ ਬਹੁਤ ਖੁਸ਼ੀ ਦਾ ਮਾਹੌਲ ਇੱਥੇ ਬਣਿਆ ਹੋਇਆ, ਕੀ ਕਾਰਨ ਆ ਔਰ ਕਿਹੜੇ ਮਿਸ਼ਨ ਤੇ ਅੱਜ ਜਾ ਰਹੇ ਹੋ?
ਮੇਰਾ ਨਾਮ ਸੰਤੋਖ ਸਿੰਘ ਹੈ ਜੀ ਤੇ ਮੈਂ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਹਾਂ ਤੇ ਬਾਰ੍ਹਵੀਂ ਕਲਾਸ ਪਾਸ ਕਰਕੇ ਹੁਣ ਮੈਂ ਨਿਸ਼ਾਨੇ ਸਿੱਖੀ ਅਕੈਡਮੀ ਖਡੂਰ ਸਾਹਿਬ ਵਿਖੇ ਆਪਣੀ ਪੜ੍ਹਾਈ ਕਰਨ ਵਾਸਤੇ ਜਾ ਰਿਹਾ ਹਾਂ, ਜਿੱਥੇ ਮੈਂ ਆਧੁਨਿਕ ਪੜ੍ਹਾਈ ਦੇ ਨਾਲ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਪੀ ਐਚ ਡੀ ਵੀ ਕਰਾਂਗਾ।
ਇਹ ਪਹਿਲਾਂ ਤੋਂ ਮਨ ਬਣਿਆ ਸੀਗਾ ਜਾਂ ਹੁਣ ਇਹ ਮਨ ਬਣਿਆ ਕਿ ਆਪਾਂ ਇਸ ਟੌਪਿਕ ਤੇ ਜਿਹੜੀ ਪੀ ਐਚ ਡੀ ਕਰਨੀ ਆ ਜਾਂ ਕੋਈ ਅੱਗੇ ਪੜ੍ਹਾਈ ਕਰਨੀ ਆ? ਘਰ ਦਾ ਮਾਹੌਲ ਕਿਦਾਂ ਦਾ ਸੀ?
ਦੇਖੋ ਜੀ, ਸਿੱਖੀ ਦੇ ਨਾਲ ਲਗਨ ਮੇਰੀ ਬਹੁਤ ਪਹਿਲਾਂ ਤੋਂ ਹੀ ਜੁੜ ਚੁੱਕੀ ਸੀ। ਛੇਵੀਂ ਕਲਾਸ ਦੇ ਵਿੱਚ ਪੜ੍ਹਦੇ ਪੜ੍ਹਦੇ ਮੈਂ ਅੰਮ੍ਰਿਤ ਵੀ ਛਕ ਲਿਆ ਸੀਗਾ ਜੀ ਤੇ ਗੁਰੂ ਘਰ ਜਾਣ ਲੱਗ ਗਿਆ ਸੀ ਤੇ ਗੁਰਬਾਣੀ ਸਿੱਖਣ ਲੱਗ ਗਿਆ ਸੀ ਤੇ ਬਾਅਦ ਵਿੱਚ ਇਸੇ ਲਾਈਨ ਵਿੱਚ ਹੀ ਮਨ ਬਣ ਗਿਆ ਸੀਗਾ ਜੀ।
ਜੀ।
ਤੇ ਘਰ ਦੇ ਮਾਹੌਲ ਤਾਂ ਜੀ ਕੁਝ ਠੀਕ ਨਹੀਂ ਸੀਗੇ ਜੀ। ਬਾਰ੍ਹਵੀਂ ਕਲਾਸ ਪਾਸ ਕਰਨ ਤੋਂ ਬਾਅਦ ਜੀ ਮੇਰੇ ਘਰਦਿਆਂ ਦਾ ਮਨ ਨਹੀਂ ਸੀ ਵੀ ਬੱਚਾ ਅੱਗੇ ਪੜ੍ਹੇ।
ਜੀ।
ਤੇ ਕੁਛ ਕੁ ਉਹਨਾਂ ਦੀ ਮੈਂਟੈਲਿਟੀ ਇਹ ਸੀ ਵੀ ਬੱਚੇ ਨੂੰ ਅੱਗੇ ਪੜ੍ਹਾ ਕੇ ਕੀ ਕਰਾਂਗੇ ਜੇ ਨੌਕਰੀ ਨਾ ਮਿਲੀ, ਹੈ ਨਾ ਜੀ। ਉਹਨਾਂ ਦੇ ਮਨ 'ਚ ਡਰ ਸੀਗਾ ਜੀ।
ਹੂੰ।
ਤੇ ਫਿਰ ਮੇਰੇ ਜਿਹੜੇ ਪੇਰੈਂਟਸ ਹੈ, ਉਹ ਮੈਨੂੰ ਅੱਗੇ ਪੜ੍ਹਾਉਣ ਵਿੱਚ ਰਾਜੀ ਨਹੀਂ ਸੀ ਤੇ ਬਾਅਦ ਵਿੱਚ ਜੀ ਸਾਰੇ ਟੀਚਰਸ ਨੇ ਮਿਲ ਕੇ ਜੀ ਤੇ ਉਹਨਾਂ ਨੂੰ ਸਮਝਾਇਆ ਜੀ, ਉਹਨਾਂ ਦੀ ਮੈਂਟੈਲਿਟੀ ਚੇਂਜ ਕੀਤੀ ਜੀ ਤੇ ਹੁਣ ਉਹ ਪੜ੍ਹਾਈ ਵਾਸਤੇ ਮੰਨ ਚੁੱਕੇ ਹੈ ਜੀ।
ਇਹਦਾ ਖਰਚਾ ਜਿਹੜਾ ਹੋਊਗਾ ਆਪਾਂ ਪੜ੍ਹਾਈ ਦਾ, ਉਹ ਅਹ, ਕਿੱਥੋਂ ਹੋਊਗਾ ਫਿਰ, ਜੇ ਮੰਨ ਲਓ ਘਰ ਦਾ ਮਾਹੌਲ ਹੀ ਉਦਾਂ ਦਾ ਸੀਗਾ?
ਜੀ, ਰੱਬ ਦੀ ਬਹੁਤ ਮਿਹਰ ਹੋਈ ਹੈ ਜੀ। ਜਿਹੜਾ ਮੇਰਾ ਸਾਰਾ ਪੜ੍ਹਾਈ ਦਾ ਖਰਚਾ ਜੀ ਸਰਦਾਰ ਬਲਵਿੰਦਰ ਸਿੰਘ ਜੀ ਖਾਲਸਾ ਯੂ ਐਸ ਏ ਵਾਲੇ, ਉਹਨਾਂ ਦੁਆਰਾ ਜੀ ਸਾਰੀ ਮੇਰੀ ਪੜ੍ਹਾਈ ਦਾ ਖਰਚਾ ਉਠਾਇਆ ਜਾ ਰਿਹਾ ਹੈ।
ਬਹੁਤ ਮਜਬੂਰੀਆਂ ਹੁੰਦੀਆਂ ਨੇ ਕਿ ਘਰਾਂ ਦੇ ਵਿੱਚ ਕਿ ਬੱਚੇ ਅੱਗੇ ਪੜ੍ਹ ਨਹੀਂ ਸਕਦੇ, ਔਰ ਇਹਨਾਂ ਦੇ ਅਧਿਆਪਕ ਸਾਹਿਬਾਨ ਨੇ ਸਾਡੇ ਨਾਲ, ਉਹਨਾਂ ਨੂੰ ਪੁੱਛਦੇ ਹਾਂ ਕਿ ਕਿੱਦਾਂ ਦਾ ਮਾਹੌਲ ਸੀ ਪੜ੍ਹਾਈ 'ਚ, ਕਿੱਦਾਂ ਸੀ ਬੱਚੇ ਪਹਿਲਾਂ ਤੋਂ?
ਹਾਂਜੀ, ਸਾਡੇ ਬੱਚੇ ਪੜ੍ਹਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਸੀ, ਬਹੁਤ ਹੀ ਆਗਿਆਕਾਰ ਤੇ ਹੋਣਹਾਰ ਵਿਦਿਆਰਥੀ ਨੇ ਸਾਡੇ ਦੋਨੇ।
ਤੇ ਇਹਨਾਂ ਤੇ ਸਾਨੂੰ ਮਾਣ ਸੀ, ਪਰ ਜਦੋਂ ਇਹਨਾਂ ਨੇ ਪੜ੍ਹਾਈ ਵਿੱਚ ਹੀ ਛੱਡ ਦਿੱਤੀ ਪਲੱਸ ਟੂ ਤੋਂ ਬਾਅਦ, ਤੇ ਸਾਨੂੰ ਬੜਾ ਦੁੱਖ ਹੋਇਆ।
ਜੀ ਜੀ
ਤਾਂ ਸਾਰੇ ਸਟਾਫ ਨੇ ਵੀ ਇਹਨਾਂ ਲਈ ਬਹੁਤ ਕੁਝ ਕਰਨਾ ਚਾਹੁੰਦੇ ਸੀ, ਪਰ ਇੰਨਾ ਖਰਚਾ ਚੱਕਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤਾਂ ਅਸੀਂ ਵਿਸ਼ੇਸ਼ ਰਿਣੀ ਆ ਸਾਡੇ ਕੈਪਟਨ ਸਰਦਾਰ ਜਸਵੰਤ ਸਿੰਘ ਜੀ ਪੰਡੋਰੀ, ਜਿਨ੍ਹਾਂ ਨੇ ਆਪਣੀ ਰਹਿਨੁਮਾਈ ਦੇ ਵਿੱਚ ਇੱਕ ਵੱਡੀ ਕੋਸ਼ਿਸ਼ ਕੀਤੀ, ਤੇ ਸਰਦਾਰ ਬਲਵਿੰਦਰ ਸਿੰਘ ਖਾਲਸਾ ਜੀ ਯੂ ਐਸ ਏ, ਉਹ ਇਹਨਾਂ ਬੱਚਿਆਂ ਦੀ ਪੂਰਾ ਖਰਚਾ ਵਾ ਜਿਹੜਾ ਉਹ ਅਕੈਡਮੀ ਦੇ ਵਿੱਚ ਦੇਣ ਲਈ ਤਿਆਰ ਹੋਏ ਨੇ।
ਜੀ
ਤੇ ਸਾਡੇ ਸਾਰੇ ਸਕੂਲ ਨੂੰ, ਸਾਡੇ ਸਾਰੇ ਵਿਦਿਆਰਥੀਆਂ ਨੂੰ ਤੇ ਪਿੰਡ ਨੂੰ ਬਹੁਤ ਜ਼ਿਆਦਾ ਮਾਣ ਆ ਸਾਡੇ ਬੱਚਿਆਂ ਤੇ, ਤੇ ਅਸੀਂ ਉਮੀਦ ਕਰਦੇ ਹਾਂ ਇਹਨਾਂ ਤੋਂ ਕਿ ਉਹ ਸਰਦਾਰ ਬਲਵਿੰਦਰ ਸਿੰਘ ਖਾਲਸਾ ਜੀ ਯੂ ਐਸ ਏ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ। ਜਿਸ ਤਰ੍ਹਾਂ ਦਾ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ ਕਿ ਜਿਹੜੇ ਬੱਚੇ ਨੇ ਉਹ ਸਿੱਖੀ ਤੋਂ ਪਰੇ ਜਾ ਰਹੇ ਨੇ, ਹੁਣ ਜੇ ਅਸੀਂ ਸਿੱਖ ਹੀ ਸਿੱਖੀ ਨੂੰ ਨਹੀਂ ਸੰਭਾਲਾਂਗੇ ਤਾਂ ਫਿਰ ਕੌਣ ਸੰਭਾਲੂਗਾ?
ਜੀ ਬਿਲਕੁਲ।
ਇਹ ਸਾਡੇ ਆਉਣ ਵਾਲੇ ਦੇਸ਼ ਦਾ ਭਵਿੱਖ ਨੇ, ਸਾਡੀ ਸਿੱਖੀ ਦਾ ਵਿਰਸਾ ਨੇ, ਤੇ ਇਹ ਬੱਚੇ ਅੱਗੇ ਹੋ ਕੇ ਜਾ ਰਹੇ ਨੇ, ਸਾਡੇ ਲਈ ਬਹੁਤ ਹੀ ਖੁਸ਼ੀ ਤੇ ਮਾਣ ਵਾਲੀ ਗੱਲ ਆ। ਤੇ ਅਸੀਂ ਉਮੀਦ ਕਰਾਂਗੇ ਇਹਨਾਂ ਬੱਚਿਆਂ ਤੋਂ ਕਿ ਇਹ ਸਾਡੀਆਂ ਉਮੀਦਾਂ ਤੇ ਖਰੇ ਉਤਰਨਗੇ। ਤੇ ਇਹਨਾਂ ਨੂੰ ਅਸੀਂ ਅੱਜ ਸੌ ਸ਼ੁਭ ਇੱਛਾਵਾਂ ਦੇ ਨਾਲ ਵਿਦਾ ਕਰਨ ਲੱਗੇ ਹਾਂ ਇੱਕ ਨਵੇਂ ਮਿਸ਼ਨ ਤੇ ਜਾਣ ਲਈ। ਤੇ ਅਸੀਂ ਧੰਨਵਾਦ ਕਰਦੇ ਹਾਂ ਉਸ ਅਕੈਡਮੀ ਦਾ ਵੀ, ਨਿਸ਼ਾਨ ਸਿੱਖੀ ਅਕੈਡਮੀ ਖਡੂਰ ਸਾਹਿਬ, ਜਿੱਥੇ ਦੀ ਪਵਿੱਤਰ ਧਰਤੀ ਤੇ ਰਹਿ ਕੇ ਇਹ ਆਪਣੀ ਜ਼ਿੰਦਗੀ ਨੂੰ ਇੱਕ ਨਵੀਂ ਸੇਧ ਦੇ ਕੇ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਵੀ ਚਾਨਣ ਮੁਨਾਰਾ ਬਣਨਗੇ।
ਜੀ।
ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਖਡੂਰ ਸਾਹਿਬ ਇਹ ਦੋਵੇਂ ਬੱਚੇ ਜਿਹੜੇ ਆ ਉਹ ਨਵੀਂ ਟ੍ਰੇਨਿੰਗ ਲਈ ਜਾ ਰਹੇ ਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੀ ਐਚ ਡੀ ਤੋਂ ਇਲਾਵਾ ਜ਼ਿੰਦਗੀ ਨੂੰ ਕਿਸ ਤਰ੍ਹਾਂ ਜੀਣਾ ਵਾ, ਲੋਕਾਂ ਦਾ ਭਲਾ ਅੱਗੇ ਕਿੱਦਾਂ ਕਰਨਾ ਵਾ, ਉਸ ਤੇ ਇਹ ਪੜ੍ਹਾਈ ਕਰਨਗੇ। ਔਰ ਸਾਹਿਤ ਸਭਾ ਮੋਗਾ ਦੇ ਡਾਕਟਰ ਬਰਾੜ ਸਾਹਿਬ, ਇਹਨਾਂ ਨੇ ਬਹੁਤ ਵੱਡਾ ਯੋਗਦਾਨ ਕੀਤਾ ਕਿ ਬੱਚਿਆਂ ਦੇ ਮਾਤਾ ਪਿਤਾ ਨੂੰ ਜੋ ਮੈਂਟਲੀ ਤੌਰ ਤੇ ਮਤਲਬ ਕਿ ਨਹੀਂ ਚਾਹੁੰਦੇ ਸੀ ਕਿ ਅੱਗੇ ਪੜ੍ਹਨ, ਸਿਰਫ ਆਪਣਾ ਜਿਹੜਾ ਘਰ ਦਾ ਖਰਚਾ ਚਲਾਉਣ, ਇਹਨਾਂ ਨੇ ਉਹਨਾਂ ਨੂੰ ਕਾਫੀ ਮਤਲਬ ਕਿ ਕੀਤਾ ਹੋਇਆ। ਉਹਨਾਂ ਨਾਲ ਗੱਲਬਾਤ ਕਰਦੇ। ਡਾਕਟਰ ਸਾਹਿਬ, ਕਿੱਦਾਂ ਦਾ ਮਾਹੌਲ ਸੀ ਘਰ ਦਾ ਤੁਸੀਂ ਗਏ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਤੇ ਦੱਸਣ ਦੀ ਲੋੜ ਹੀ ਨਹੀਂ ਹੁੰਦੀ, ਤੁਹਾਨੂੰ ਪਤਾ ਹੈ ਕਿ ਆਪਣੇ ਜਿਵੇਂ ਦਾ ਜਿੰਨੀ ਆਪਾਂ ਮਤਲਬ ਮਹਿੰਗਾਈ ਦੇ ਵਿੱਚੋਂ ਹਨਾ ਲੰਘ ਰਹੇ ਹਾਂ, ਹਰ ਇੱਕ ਦਬਕਾ ਜਿਹੜਾ ਹੈਗਾ ਉਹ ਮਾਰ ਹੇਠ ਆਇਆ ਹੋਇਆ ਤੇ ਇਹਨਾਂ ਘਰਾਂ ਵਿੱਚ ਬਹੁਤ ਜ਼ਿਆਦਾ ਮਜਬੂਰੀਆਂ ਹੁੰਦੀਆਂ। ਅਸੀਂ ਕਈ ਵਾਰੀ ਇਹਨਾਂ ਦੇ ਘਰ ਗਏ, ਇੱਕ ਦੋ ਵਾਰੀ ਇਹਨਾਂ ਦੇ ਮਾਂ ਪਿਓ ਨਹੀਂ ਮਿਲੇ, ਫਿਰ ਚਲੋ ਗੱਲਬਾਤ ਹੋਈ ਤੇ ਉਹਨਾਂ ਨੂੰ ਸਮਝਾਇਆ, ਉਹ ਤਿਆਰ ਹੋਏ।
ਜੀ।
ਕਿਉਂਕਿ ਬੱਚੇ ਤੁਸੀਂ ਦੇਖੋ ਵੀ ਸੰਤੋਖ ਸਿੰਘ ਦੀ ਇੰਗਲਿਸ਼ ਜੇ ਤੁਸੀਂ ਸੁਣੋ ਤੇ ਮੈਨੂੰ ਲੱਗਦਾ ਵੀ ਕਿਸੇ ਵੀ ਸਕੂਲ ਦੇ ਹਨਾ, ਜਿਹੜੇ ਪ੍ਰਾਈਵੇਟ ਸਕੂਲ ਨੇ, ਨਹੀਂ ਹੋਊਗੀ ਬੱਚੇ ਦੀ ਇੰਗਲਿਸ਼ ਇੰਨੀ ਹਾਈ ਹੈ, ਇੰਨਾ ਤਰੀਕਾ ਵਧੀਆ ਬੋਲਣ ਦਾ।
ਤੇ ਅਸੀਂ ਇਹਨਾਂ ਦੇ ਮਾਂ ਪਿਓ ਨੂੰ ਜਿਹੜਾ ਸਮਝਾਇਆ ਕਿ ਤੁਹਾਨੂੰ ਕੋਈ ਵੀ, ਅੱਜ ਵੀ ਅਸੀਂ ਕਹਿੰਦੇ ਆ ਵੀ ਅਸੀਂ ਇਹ ਬੱਚੇ ਸਾਨੂੰ ਤੁਸੀਂ ਗੋਦ ਦੇ ਦਿਓ ਤੇ ਤੁਹਾਨੂੰ ਕੋਈ ਘਰੇ ਵੀ ਮਤਲਬ ਕਿਸੇ ਵੀ ਚੀਜ਼ ਦੀ ਲੋੜ ਹੈ ਤੇ ਅਸੀਂ ਉਹ ਵੀ ਤੁਹਾਡੀ ਪੂਰੀ ਕਰਾਂਗੇ, ਪਰ ਤੁਸੀਂ ਬੱਚਿਆਂ ਨੂੰ ਜਿਹੜਾ ਅੱਗੇ ਵਧਣ ਦਿਓ।
ਜੀ। ਜੀ।
ਤੇ ਉਹ ਫਿਰ ਥੋੜਾ ਉਹਨਾਂ ਨੇ ਸੋਚਿਆ ਹੋਣਾ, ਅਸੀਂ ਤਾਂ ਉਹਨਾਂ ਨੂੰ ਸਮਝਾ ਕੇ ਆ ਗਏ ਸੀ ਤੇ ਸਾਨੂੰ ਖੁਸ਼ੀ ਹੈ ਕਿ ਉਹ ਤਿਆਰ ਹੋਏ ਇਹਨਾਂ ਨੂੰ ਅੱਗੇ ਵਧਣ ਲਈ। ਤੇ ਸਾਡੀ ਸਾਰੀ ਟੀਮ ਸਿਰਜਣਾ ਸਭਾ ਇਹਨਾਂ ਦੇ ਨਾਲ ਹੈ। ਬਾਕੀ ਕੈਪਟਨ ਸਰ ਜਿਹੜੇ ਹੈਗੇ ਆ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਇਹਨਾਂ ਬੱਚਿਆਂ ਤੇ, ਔਰ ਸਾਰੀ ਇਹਨਾਂ ਦੀ ਜਿਹੜੀ ਅੱਜ ਅਧਿਆਪਕਾਂ ਦੀ ਟੀਮ ਆਈ ਹੈ, ਇਹ ਵੀ ਨਾਲ ਵਧਾਈ ਦੀ ਪਾਤਰ ਹੈ ਕਿ ਸਾਡੇ ਨਾਲ ਕੜੀ ਨਾਲ ਕੜੀ ਜੁੜ ਕੇ ਅਸੀਂ ਜਿਹੜਾ ਹੈਗਾ ਇੱਦਾਂ ਦੇ ਬੱਚਿਆਂ ਨੂੰ ਹਰ ਸੰਭਵ ਜਿੱਥੋਂ ਤੱਕ ਵੀ ਹੋ ਸਕਿਆ ਅਸੀਂ ਜਿਹੜਾ ਕੋਸ਼ਿਸ਼ ਕਰਾਂਗੇ ਕਿ ਅੱਗੇ ਜਿੱਥੋਂ ਤੱਕ ਵੀ ਜਾ ਸਕਦੇ ਆ ਉੱਥੋਂ ਤੱਕ ਜਾਣ, ਜਿਵੇਂ ਪੀ ਐਚ ਡੀ ਕਰਨ ਜਾ ਰਹੇ ਆ।
ਜੀ।
ਤੁਸੀਂ ਦੇਖੋ ਵੀ ਮੈਨੂੰ ਤਾਂ ਉਹਦੇ ਦੀ ਨਾ ਤਕਰੀਬਨ ਨੀਂਦ ਹੀ ਨਹੀਂ ਆਈ, ਇੰਨੀ ਖੁਸ਼ੀ ਸੀ ਕਿ ਬੱਚੇ ਪੀ ਐਚ ਡੀ ਕਰਨ ਜਾ ਰਹੇ ਆ, ਕਿਉਂਕਿ ਸਾਡੇ ਜਿੰਨੇ ਵੀ ਗ੍ਰੰਥੀ ਸਿੰਘ ਨੇ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਪਰ ਬਹੁਤ ਜ਼ਿਆਦਾ ਮੈਨੂੰ ਲੱਗਦਾ ਪਚਾਸੀ ਪਰਸੈਂਟ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਕੋਈ ਵੀ ਹੈ ਨਹੀਂ ਵੀ ਆਪਾਂ ਉਹਦਾ ਕੀ ਮਤਲਬ ਅਰਥ ਨਹੀਂ ਪਤਾ ਹੈਗੇ।
ਜੀ।
ਤੇ ਅਸੀਂ ਚਾਹੁੰਦੇ ਹਾਂ ਵੀ ਐਵੇਂ ਦੇ ਬੱਚੇ ਜਿਹੜੇ ਆ ਉਹ ਅੱਗੇ ਆਉਣ। ਇਹ ਬੱਚਿਆਂ 'ਚ ਬਹੁਤ ਜਿਹੜਾ ਹੁਨਰ ਹੈ ਇਸ ਚੀਜ਼ ਦਾ ਕਿ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਵੀ ਜੇ ਇੱਦਾਂ ਇਹ ਬੱਚੇ ਜਿਹੜੇ ਪੀ ਐਚ ਡੀ ਕਰਨਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ, ਤੇ ਸਾਨੂੰ ਉਹਨਾਂ ਦੀ ਤੁਕਾਂ ਜਿਹੜੀਆਂ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੀ ਸਮਝ ਆਉਣ ਲੱਗੂਗੀ ਕਿ ਉਹਦਾ ਮਤਲਬ ਕੀ ਹੈ, ਅਰਥ ਕੀ ਹੈ।
ਜੀ।
ਤੇ ਸਾਨੂੰ ਇਹਨਾਂ ਤੋਂ ਬਹੁਤ ਉਮੀਦਾਂ ਨੇ ਤੇ ਇਹਨਾਂ ਲਈ ਤੇ ਦੁਆਵਾਂ ਵੀ ਨੇ ਕਿ ਜਿਹੜਾ ਹੈਗਾ ਇਹ ਆਪਦੀ ਸਾਰਾ ਧਿਆਨ ਪੜ੍ਹਾਈ ਤੇ ਲਾਉਣ, ਕੋਈ ਪਿੱਛੇ ਦਾ ਖਿਆਲ ਨਾ ਰੱਖਣ, ਕਿਉਂਕਿ ਇਹਨਾਂ ਦੇ ਮਾਂ ਪਿਓ ਨੂੰ ਵੀ ਅਸੀਂ ਕਿਹਾ ਵੀ ਹਰ ਅਸੀਂ ਸੰਭਵ ਤੁਹਾਡੀ ਜਿਹੜੀ ਮਦਦ ਕਰਾਂਗੇ, ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਤੁਸੀਂ ਟੈਨਸ਼ਨ ਨਹੀਂ ਪਾਉਣੀ ਬੱਚਿਆਂ ਨੂੰ ਕਿ ਭਾਈ ਸਾਨੂੰ ਪਿੱਛੇ ਸਾਨੂੰ ਤੁਹਾਡੀ ਯਾਦ ਆਉਂਦੀ ਆ ਜਾਂ ਸੌ ਘਰੇਲੂ ਆਪਣੇ ਚੱਲਦੇ ਹੀ ਰਹਿੰਦੇ ਘਰ ਦੇ ਵਿੱਚ, ਤੇ ਟੈਨਸ਼ਨ ਫਰੀ ਹੋ ਕੇ ਬੱਚੇ ਜਾਣ।
ਜੀ। ਹੂੰ ਜੀ ਜੀ।
ਤੇ ਅਸੀਂ ਇਹਨਾਂ ਦਾ ਪਿੱਛੇ ਮਾਂ ਪਿਓ ਦਾ ਵੀ ਸਾਡੀ ਸਭਾ ਤੇ ਜਿਹੜੀ ਕੈਪਟਨ ਸਰ ਦੀ ਉਹਨਾਂ ਨੇ ਅਕੈਡਮੀ ਬਣਾਈ ਹੈਗੀ ਬਾਪੂ ਮਨਸ਼ਾ ਸਿੰਘ, ਅਸੀਂ ਹਰ ਸੰਭਵ ਇਹਨਾਂ ਦੀ ਮਦਦ ਕਰਦੇ ਰਵਾਂਗੇ। ਤੇ ਇੱਕ ਮੈਂ ਲਾਸਟ ਤੇ ਸ਼ੇਅਰ ਬੋਲੂੰਗੀ ਇਹਨਾਂ ਬੱਚਿਆਂ ਲਈ।
ਜੀ।
ਅ ਲੱਕ ਬੰਨ੍ਹ ਮੜਾਸਾ ਮਾਰ ਕੇ ਹਰ ਮੁਸ਼ਕਿਲ ਲਵਾਂ ਹਰਾ, ਮੈਂ ਜੂਠਾ ਖਾਧਾ ਮਾਂ ਦਾ ਲਵਾਂ ਮੰਜ਼ਲ ਮੂਹਰੇ ਲਾ, ਦੱਸ ਕਿੱਧਰ ਮੁੜਨਾ ਰਾਣੀਏ ਪਗਡੰਡੀਆਂ ਕਰਨ ਸਲਾਹ।
ਤੇ ਮੈਂ ਚਾਹੁੰਦੀ ਆ ਕਿ ਰਸਤੇ ਤੁਹਾਨੂੰ ਪੁੱਛਣ ਕਿ ਇੱਥੋਂ ਤੱਕ ਤੁਸੀਂ ਆਪਦੀ ਮੰਜ਼ਿਲ ਸਰ ਕਰੋ ਤੇ ਬਹੁਤ ਦੁਆਵਾਂ ਤੇ ਇੰਨੀ ਕੁ ਖੁਸ਼ੀ ਆ ਵੀ ਅਸੀਂ ਬਿਆਨ ਨਹੀਂ ਕਰ ਸਕਦੇ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਹਿਤ ਸਭਾ ਮੋਗਾ ਤੋਂ ਡਾਕਟਰ ਸਰਬਜੀਤ ਕੌਰ ਬਰਾੜ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਪਰਿਵਾਰ ਨੂੰ ਕਿ ਕੋਈ ਵੀ ਮੁਸ਼ਕਲ ਹੋਵੇ, ਪਰਿਵਾਰ ਦੇ ਨਾਲ ਖੜੇ ਨੇ। ਔਰ ਹੁਣ ਅਸੀਂ ਗੱਲਬਾਤ ਕਰਾਂਗੇ ਕੈਪਟਨ ਜਸਵੰਤ ਸਿੰਘ ਜੀ, ਜੋ ਬਾਪੂ ਮਨਸ਼ਾ ਸਿੰਘ ਟ੍ਰੇਨਿੰਗ ਅਕੈਡਮੀ ਪੰਡੋਰੀ ਅਰਾਈਆਂ ਚਲਾਉਂਦੇ ਨੇ ਔਰ ਬਹੁਤ ਸਹਿਯੋਗ ਕਰਦੇ ਨੇ ਅਜਿਹੇ ਪਰਿਵਾਰਾਂ ਦਾ, ਅਜਿਹੇ ਬੱਚਿਆਂ ਦਾ ਜੋ ਫਾਈਨੈਂਸ਼ੀਅਲੀ ਤੌਰ ਤੇ ਡਾਊਨ ਨੇ। ਅਹ ਕੈਪਟਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੇ ਬਹੁਤ ਖੁਸ਼ੀ ਦਾ ਮਾਹੌਲ ਹੈ ਕਿ ਤੁਸੀਂ ਇਹ ਜਿਹੜਾ ਬੱਚਿਆਂ ਨੂੰ ਨਵੀਂ ਟ੍ਰੇਨਿੰਗ ਲਈ ਅੱਗੇ ਭੇਜ ਰਹੇ ਹੋ। ਕੀ ਕਹਿਣਾ ਚਾਹੋ?
ਤੇ ਸਭ ਤੋਂ ਪਹਿਲਾਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਵਾਕਿਆ ਹੀ ਬੜਾ ਖੁਸ਼ੀ ਦਾ ਦਿਨ ਹੈ ਕਿ ਇਹ ਜਿਹੜੇ ਸਾਡੇ ਸਕੂਲ ਦੇ ਦੋ ਬੱਚੇ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਲੜਕੇ ਦੇ ਇਹ ਬੱਚੇ ਬੜੇ ਹੋਣਹਾਰ ਹੈ ਤੇ ਅੱਜ ਇਹ ਨਿਸ਼ਾਨੇ ਸਿੱਖੀ ਅਕੈਡਮੀ ਖਡੂਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਪਹਿਲਾਂ ਬੀਏ ਕਰਨਗੇ, ਫਿਰ ਐਮਏ ਕਰਨਗੇ ਤੇ ਬਾਅਦ ਦੇ ਵਿੱਚ ਇਹ ਪੀਐਚਡੀ ਕਰਨਗੇ। ਤੇ ਇਸ ਦੇ ਨਾਲ ਨਾਲ ਜੇ ਇਹ ਚਾਹੁੰਦੇ ਆ ਤਾਂ ਉੱਥੇ ਰਹਿ ਕੇ ਡੀਸੀ ਬਣਨ ਵਾਸਤੇ ਆਈਏਐਸ ਦੀ ਟ੍ਰੇਨਿੰਗ ਵੀ ਕਰ ਸਕਦੇ ਆ, ਆਈਐਮਏ ਐਨਡੀਏ ਦੀ ਟ੍ਰੇਨਿੰਗ ਕਰਕੇ ਇੰਡੀਅਨ ਆਰਮੀ ਦੇ ਵਿੱਚ ਅਫਸਰਸ ਬਣ ਕੇ ਵੀ ਜਾ ਸਕਦੇ ਆ ਤੇ ਆਈਪੀਐਸ ਦੀ ਟ੍ਰੇਨਿੰਗ ਕਰਕੇ ਤੇ ਪੰਜਾਬ ਪੁਲਿਸ ਦੇ ਵਿੱਚ ਵੱਡੇ ਅਹੁਦਿਆਂ ਤੇ ਵੀ ਜਾ ਸਕਦੇ ਆ। ਇਹ ਇਹਨਾਂ ਦੀ ਖੁਦ ਦੀ ਚੋਇਸ ਹੋਏਗੀ, ਨਹੀਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਪੀਐਚਡੀ ਤੱਕ ਦੀ ਪੜ੍ਹਾਈ ਜਿਹੜੀ ਹੈ ਉੱਥੇ ਕਰਨਗੇ। ਉਹਦੇ ਕਰਨ ਤੋਂ ਬਾਅਦ ਦੇ ਵਿੱਚ ਇਹ ਪ੍ਰੋਫੈਸਰ ਬਣ ਸਕਦੇ ਆ, ਲੈਕਚਰਰ ਬਣ ਸਕਦੇ ਆ ਜਾਂ ਇਹ ਕਿਸੇ ਵੀ ਖੇਤਰ ਦੇ ਵਿੱਚ ਜਾ ਸਕਦੇ ਆ। ਆਰਮੀ ਦੇ ਵਿੱਚ ਵੀ ਧਾਰਮਿਕ ਗੁਰੂ ਬਣ ਕੇ ਵੀ ਇਹ ਜਾ ਸਕਦੇ ਆ। ਇਹ ਸਾਡੇ ਸਕੂਲ ਵਾਸਤੇ ਬੜੇ ਫਖਰ ਵਾਲੀ ਗੱਲ ਹੈ ਤੇ ਇਹਨਾਂ ਬੱਚਿਆਂ ਦੀ ਇਸ ਖੁਸ਼ੀ ਨੂੰ ਅੱਜ ਸਾਰਿਆਂ ਦੇ ਨਾਲ ਸਾਂਝਾ ਕਰਨ ਵਾਸਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਲੜਕੇ ਦਾ ਸਾਰਾ ਸਟਾਫ ਵੀ ਆਇਆ ਹੋਇਆ। ਤੇ ਇਸ ਤੋਂ ਇਲਾਵਾ ਹੋਰ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੀ ਬਟਾਲੀਅਨ ਛੇ ਸਿਖਲਾਈ ਕਾਲੀਧਾਰ ਪਲਟਨ, ਜਿਹਦਾ ਬੜਾ ਇੱਕ ਵਿਚਿੱਤਰ ਇਤਿਹਾਸ ਹੈ ਇੰਡੀਅਨ ਆਰਮੀ ਦੇ ਇਤਿਹਾਸ ਦੇ ਵਿੱਚ, ਆਰਮੀ ਹੈੱਡਕੁਆਟਰ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਹੋਇਆ, ਉਹਦਾ ਵੀ ਬਹੁਤ ਜ਼ਿਆਦਾ ਜਿਹੜਾ ਅੱਜ ਸੈਨਿਕ ਇੱਥੇ ਆਏ ਹੋਏ ਆ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਸਭਾ, ਜਿਹੜੀ ਕਿ ਹਰ ਲੋੜਵੰਦ ਦੀ ਮਦਦ ਕਰਨ ਵਾਸਤੇ ਹਮੇਸ਼ਾ ਤਿਆਰ ਰਹਿੰਦੀ ਹੈ, ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ, ਉਹਦੇ ਪ੍ਰਧਾਨ ਡਾਕਟਰ ਸਰਬਜੀਤ ਕੌਰ ਬਰਾੜ ਵੀ ਇਹਨਾਂ ਬੱਚਿਆਂ ਨੂੰ ਅੱਜ ਵਿਦਾ ਕਰਨ ਵਾਸਤੇ ਆਏ ਆ ਤੇ ਉਹਨਾਂ ਨੇ ਦੱਸਿਆ ਵੀ ਆ ਕਿ ਇਹਨਾਂ ਬੱਚਿਆਂ ਨੂੰ ਅਸੀਂ ਗੋਦ ਲੈਂਦੇ ਹਾਂ ਤੇ ਕਿਸੇ ਪ੍ਰਕਾਰ ਦੀ ਸਮੱਸਿਆ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਆਉਣ ਦੇਵਾਂਗੇ। ਤੇ ਮੇਰਾ ਖਿਆਲ ਇਹ ਸਾਡੇ ਸਾਰਿਆਂ ਵਾਸਤੇ ਹੀ ਬੜੀ ਇੱਕ ਖੁਸ਼ੀ ਦੀ ਗੱਲ ਹੈ। ਤੋ ਇਹਨਾਂ ਬੱਚਿਆਂ ਦੇ ਜਿਹੜੇ ਮਾਪੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹੋ ਜਿਹੇ ਬੱਚੇ ਜਿਹੜੇ ਆ ਉਹਨਾਂ ਨੂੰ ਸਿੱਖਿਆ ਦੇ ਕੇ ਤੇ ਇਸ ਰਸਤੇ ਦੇ ਉੱਤੇ ਤੋਰਿਆ। ਘਰਾਂ ਦੇ ਵਿੱਚ ਮਜਬੂਰੀਆਂ ਜ਼ਰੂਰ ਹੁੰਦੀਆਂ, ਪਰ ਉਹ ਮਜਬੂਰੀਆਂ ਆਪਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਸਮਝਾ ਕੇ ਤੇ ਆਪਾਂ ਉਹ ਮਜਬੂਰੀਆਂ ਦੂਰ ਵੀ ਕਰ ਸਕਦੇ ਹਾਂ। ਸਾਡੇ ਸਟਾਫ ਨੇ ਜਦੋਂ ਤੱਕ ਇਹ ਬੱਚੇ ਪੜ੍ਹਦੇ ਰਹੇ ਆ, ਇਹਨਾਂ ਬੱਚਿਆਂ ਦੀ ਹਰ ਇੱਕ ਪ੍ਰਕਾਰ ਦੀ ਜਿਹੜੀ ਉਹ ਮਦਦ ਕੀਤੀ ਹੈ ਤੇ ਤਾਂ ਹੀ ਇਹ ਬੱਚੇ ਪਲੱਸ ਟੂ ਕਰ ਸਕੇ ਆ। ਨਹੀਂ ਤਾਂ ਹੋ ਸਕਦਾ ਕਿ ਇਹ ਬੱਚੇ ਪਹਿਲਾਂ ਵੀ ਪੜ੍ਹਾਈ ਛੱਡ ਸਕਦੇ ਸੀ, ਜਿਹੋ ਜਿਹੀਆਂ ਇਹਨਾਂ ਦੇ ਘਰਾਂ ਦੇ ਵਿੱਚ ਮਜਬੂਰੀਆਂ ਸੀ। ਤੇ ਸਟਾਫ ਜਿਹੜਾ ਉਹ ਧੰਨਤਾ ਦੇ ਯੋਗ ਹੈ। ਉਸ ਤੋਂ ਬਾਅਦ ਦੇ ਵਿੱਚ ਵੀ ਇਹ ਬੱਚਿਆਂ ਦੇ ਮਾਪਿਆਂ ਨੂੰ ਲਾਲਚ ਹੁੰਦਾ ਵੀ ਸਾਡੇ ਬੱਚੇ ਹੁਣ ਕਮਾਉਣ ਲੱਗ ਜਾਣ ਤੇ ਥੋੜੇ ਬਹੁਤੇ ਪੈਸੇ ਸਾਨੂੰ ਉਹ ਲਿਆ ਕੇ ਦੇਣ, ਤੇ ਇਸ ਕਰਕੇ ਉਹ ਰਾਜੀ ਨਹੀਂ ਹੋ ਰਹੇ ਸੀ ਉੱਥੇ ਭੇਜਣ ਵਾਸਤੇ, ਕਿਉਂਕਿ ਘਰਾਂ ਦੇ ਵਿੱਚ ਮਜਬੂਰੀਆਂ ਹੁੰਦੀਆਂ, ਮਾਪਿਆਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਡਾ ਬੱਚਾ ਕੀ ਕਰ ਸਕਦਾ ਜਾਂ ਉੱਥੇ ਜਾਣ ਦਾ ਇਹਨੂੰ ਕੀ ਫਾਇਦਾ ਹੋਏਗਾ। ਇਹ ਜਿਹੜੀ ਜਾਣਕਾਰੀ ਉਹ ਸਿਰਫ ਟੀਚਰ ਨੂੰ ਹੀ ਹੁੰਦੀ ਹੈ, ਟੀਚਰ ਹੀ ਇਹ ਜਾਣ ਸਕਦਾ, ਕਿਉਂਕਿ ਟੀਚਰ ਉਹ ਜੌਹਰੀ ਹੈ ਜਿਹੜਾ ਇੱਕ ਸੋਨੇ ਨੂੰ ਗਹਿਣਾ ਬਣਾਉਣਾ ਜਾਣਦਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਇਹਦਾ ਗਹਿਣਾ ਕਿਸ ਤਰ੍ਹਾਂ ਬਣਨਾ। ਤੋ ਇਹਨਾਂ ਦੇ ਘਰਦਿਆਂ ਨੂੰ ਸਮਝਾਇਆ ਸੀ ਬਹੁਤ, ਫਿਰ ਉਹਨਾਂ ਨੇ ਥੋੜੀ ਬਹੁਤੀ ਗੱਲ ਮੰਨੀ ਵੀ ਸੀ ਟੀਚਰਾਂ ਦੇ ਕਹਿਣ ਤੇ ਵੀ। ਫਿਰ ਲਾਸਟ ਦੇ ਵਿੱਚ ਜਿਸ ਤਰ੍ਹਾਂ ਸਮਾਜ ਸੇਵੀ ਡਾਕਟਰ ਸਰਬਜੀਤ ਕੌਰ ਬਰਾੜ ਹੈ, ਉਹਨਾਂ ਦੀ ਟੀਮ ਦੇ ਉੱਤੋਂ ਵੀ ਉਹਨਾਂ ਨੂੰ ਕਾਉਂਸਲਿੰਗ ਕਰਵਾਈ ਗਈ ਤੇ ਕਾਫੀ ਮਿਹਨਤ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਮਾਂ ਪਿਓ ਰਾਜੀ ਹੋਏ ਆ। ਹੁਣ ਇਹ ਬੱਚੇ ਅੱਜ ਉੱਥੇ ਜਾਣਗੇ, ਪੜ੍ਹਾਈ ਕਰਨਗੇ। ਤੇ ਮੇਰਾ ਖਿਆਲ ਜੇ ਮੈਂ ਇਹ ਕਹਾਂ ਕਿ ਸਰਕਾਰੀ ਸਕੂਲ ਦੇ ਵਿੱਚੋਂ ਬੱਚਾ ਪੜ੍ਹ ਕੇ ਤੋਂ ਇਸ ਉਪਲਬਧੀ ਨੂੰ ਜੇ ਹਾਸਲ ਕਰਦਾ ਤੇ ਸਾਡੇ ਵਾਸਤੇ ਇਸ ਤੋਂ ਵੱਡੀ ਹੋਰ ਕੋਈ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਕੈਪਟਨ ਸਾਹਿਬ, ਇੱਕ ਹੋਰ ਸਵਾਲ ਸੀ ਕਿ ਇਹਦਾ ਜਿਹੜਾ ਖਰਚਾ ਉਹ ਕਿਸ ਤਰ੍ਹਾਂ ਮੇਨਟੇਨ ਹੋਏਗਾ?
ਇਸ ਦੇ ਖਰਚੇ ਦੇ ਬਾਰੇ ਪਹਿਲਾਂ ਗੱਲਬਾਤ ਕਰ ਦਿੱਤੀ ਹੈ ਟੀਚਰ ਸਾਹਿਬਾਨ ਨੇ ਵੀ। ਸਾਡੇ ਬਹੁਤ ਹੀ ਪਿਆਰੇ ਦੋਸਤ ਸਰਦਾਰ ਬਲਵਿੰਦਰ ਸਿੰਘ ਖਾਲਸਾ ਯੂ ਐਸ ਏ ਦੇ ਵਿੱਚ ਰਹਿੰਦੇ ਆ, ਉਹਨਾਂ ਵੱਲੋਂ ਇਹਨਾਂ ਬੱਚਿਆਂ ਵਾਸਤੇ ਹੀ ਨਹੀਂ, ਉਹਨਾਂ ਵੱਲੋਂ ਇਹ ਆ ਕਿ ਜੋ ਵੀ ਬੱਚਾ ਕੋਈ ਹਾਇਰ ਐਜੂਕੇਸ਼ਨ ਕਰਨਾ ਚਾਹੁੰਦਾ ਸਰਕਾਰੀ ਸਕੂਲਾਂ ਦਾ, ਜਾਂ ਜਿਹਦੀ ਕਿਸੇ ਵੀ ਪ੍ਰਕਾਰ ਦੀ ਕੋਈ ਮਜਬੂਰੀ ਹੈ, ਉਹਦੀ ਹਰ ਸੰਭਵ ਕੋਸ਼ਿਸ਼ ਕਰਕੇ ਵੀ ਉਸ ਬੱਚੇ ਨੂੰ ਵਿੱਦਿਆ ਦਵਾਈ ਜਾਏਗੀ। ਇਹਨਾਂ ਬੱਚਿਆਂ ਤੋਂ ਇਲਾਵਾ ਵੀ ਸਾਡੇ ਹੋਰ ਬੱਚੇ ਆ ਜਿਹੜੇ ਕਿ ਇਸ ਲਾਈਨ ਦੇ ਉੱਤੇ ਚੱਲ ਰਹੇ ਆ, ਕੋਈ ਬੀਟੈਕ ਕਰ ਰਿਹਾ, ਉਹਦੀ ਵੀ ਦਸਵੰਧ ਦੇ ਵਿੱਚੋਂ ਜਿਹੜੀ ਫੀਸ ਜਾਂਦੀ ਹੈ। ਇਸ ਤਰੀਕੇ ਦੇ ਨਾਲ ਸਾਡੇ ਸਕੂਲ ਦੀਆਂ ਲੜਕੀਆਂ ਜਿਹੜੀਆਂ ਕੀਰਤਨ ਸਿੱਖਦੀਆਂ, ਉਹਨਾਂ ਦੀ ਸੇਵਾ ਜਿਹੜੀ ਆ ਉਹ ਵੀ ਕਲਗੀਧਰ ਪਾਤਸ਼ਾਹ ਦੇ ਦਸਵੰਧ ਦੇ ਵਿੱਚ ਜਾਂਦੀ ਆ। ਤੋ ਇਸ ਤਰੀਕੇ ਦੇ ਉਪਰਾਲੇ ਜਿਹੜੇ ਆ ਉਹ ਸਾਡੇ ਲਗਾਤਾਰ ਚੱਲ ਰਹੇ ਆ। ਸਾਡੀ ਸਿਰਜਣਾ ਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ ਵੀ ਇਹੋ ਜਿਹੇ ਕਈ ਉਪਰਾਲੇ ਕਰਦੀ ਆ, ਜਿਹਦੇ ਨਾਲ ਕਿ ਲੋੜਵੰਦ ਲੋਕਾਂ ਦੀ ਜਿਹੜੀ ਉਹ ਸਹਾਇਤਾ ਕੀਤੀ ਜਾਵੇ। ਤੋ ਦਾਨੀ ਸੱਜਣ ਬਹੁਤ ਹੈ, ਦਾਨੀ ਸੱਜਣ ਆਪਦੀ ਆਪਦੀ ਭੂਮਿਕਾ ਨਿਭਾ ਰਹੇ ਆ। ਉਹ ਚਾਹੁੰਦੇ ਆ ਕਿ ਸਾਡੇ ਜਿਹੜੇ ਬੱਚੇ ਉਹ ਸਹੀ ਲਾਈਨ ਤੇ ਚੱਲਣ, ਤੇ ਅਸੀਂ ਤਾਂ ਇੱਕ ਵਿੱਚ ਸਿਰਫ ਜਰੀਆ ਬਣਦੇ ਆ ਇਹਨਾਂ ਦੇ ਕੋਲ ਜਾ ਕੇ, ਬੱਚਿਆਂ ਦੀ ਆਪਣੀ ਕਾਬਲੀਅਤ ਹੁੰਦੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਆ, ਤੁਸੀਂ ਵਕਤ ਕੱਢ ਕੇ ਇੱਥੇ ਆਏ ਹੋ।
ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਇਹ ਨਵੇਂ ਮਿਸ਼ਨ ਲਈ ਜੋ ਨੌਜਵਾਨ ਅੱਗੇ ਜਾ ਰਹੇ ਨੇ, ਅਸੀਂ ਆਪਣੇ ਚੈਨਲ ਦੇ ਜ਼ਰੀਏ ਵੀ ਇਹਨਾਂ ਦਾ ਉਮੀਦ ਕਰਦੇ ਹਾਂ ਕਿ ਇਹ ਉਹਨਾਂ ਵੀਰਾਂ ਦੇ ਉਮੀਦਾਂ ਤੇ ਖਰੇ ਉਤਰਨ ਜਿਨ੍ਹਾਂ ਨੇ ਇਹਨਾਂ ਨੂੰ ਇਸ ਲਾਈਨ ਲਈ ਤੋਰਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।